ਕਪੂਰਥਲਾ ਦੇ ਪਿੰਡ ਅਲੋਦੀਪੁਰ ਵਿੱਚ ਪੰਚਾਇਤ, ਆਮ ਲੋਕ ਅਤੇ ਪ੍ਰਸ਼ਾਸਨ ਆਹਮੋ ਸਾਹਮਣੇ। ਪਿੰਡ ਅਲੋਦੀਪੁਰ ਵਿੱਚ ਕੂੜੇ ਦੇ ਡੰਪ ਨੂੰ ਲੈ ਕੇ ਵਿਵਾਦ। ਕਪੂਰਥਲਾ ਦੇ ਪਿੰਡ ਅਲੋਦੀਪੁਰ ਵਿੱਚ ਪ੍ਰਸ਼ਾਸਨ ਅਤੇ ਪਿੰਡ ਦੀ ਪੰਚਾਇਤ ਸਮੇਤ ਲੋਕ ਉਸ ਵੇਲੇ ਆਹਮੋ ਸਾਹਮਣੇ ਹੋ ਗਏ, ਜਦੋਂ ਸ਼ਹਿਰੀ ਖੇਤਰ ਤੋਂ ਕੂੜਾ ਚੁੱਕ ਕੇ ਪਿੰਡ ਦੀ ਪੰਚਾਇਤੀ ਜ਼ਮੀਨ ਤੇ ਸੁੱਟਣ ਦੀ ਪ੍ਰਕਿਰਿਆ ਸ਼ੁਰੂ ਕੀਤੀ। ਇਸ ਮੌਕੇ ਤੇ ਪ੍ਰਸ਼ਾਸਨ ਨੂੰ ਲੋਕਾਂ ਦੇ ਵਿਰੋਧ ਅੱਗੇ ਝੁਕਣਾ ਪਿਆ ਅਤੇ ਉੱਥੋਂ ਖਾਲੀ ਹੱਥ ਵਾਪਸ ਪਰਤਣਾ ਪਿਆ। ਮਾਮਲੇ ਅਨੁਸਾਰ ਕਪੂਰਥਲਾ ਨਗਰ ਨਿਗਮ, ਜੋ ਕਿ ਲੰਬੇ ਸਮੇਂ ਤੋਂ ਕੂੜੇ ਦੇ ਡੰਪਿੰਗ ਦੀ ਸਮੱਸਿਆ ਨਾਲ ਜੂਝ ਰਹੀ ਹੈ, ਨੇ ਇਸ ਲਈ ਪਿੰਡ ਅਲੋਦੀਪੁਰ ਦੀ ਇੱਕ ਪੰਚਾਇਤ ਜ਼ਮੀਨ ਦੀ ਪਛਾਣ ਕੀਤੀ। ਜ਼ਿਲ੍ਹੇ ਤੇ ਪ੍ਰਸ਼ਾਸਨ ਨੇ ਕਾਰਵਾਈ ਦਾ ਹੁਕਮ ਦਿੰਦੇ ਹੋਏ ਪ੍ਰਸ਼ਾਸਨਿਕ ਸਟਾਫ ਨਾਲ ਪਿੰਡ ਅਲੋਦੀਪੁਰ ਵਿੱਚ ਪ੍ਰਕਿਰਿਆ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਹੀ ਆਮ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਮਿਲੀ ਤਾਂ ਉਹਨਾਂ ਨੇ ਸਖਤ ਵਿਰੋਧ ਕੀਤਾ, ਜਿਸ ਦਾ ਪਿੰਡ ਦੀ ਪੰਚਾਇਤ ਨੇ ਵੀ ਸਮਰਥਨ ਕੀਤਾ। ਇਸ ਦੌਰਾਨ ਪਿੰਡ ਦੇ ਸਰਪੰਚ ਨੇ ਕਿਹਾ ਕਿ ਪੰਚਾਇਤ ਵੱਲੋਂ ਜਿਸ ਜ਼ਮੀਨ ਦੀ ਸ਼ਨਾਖਤ ਕੀਤੀ ਗਈ ਹੈ, ਉਹ ਪਿੰਡ ਦੀ ਪੰਚਾਇਤੀ ਜ਼ਮੀਨ ਹੈ ਅਤੇ ਇਸ ਤੇ ਪੰਚਾਇਤ ਦਾ ਕਬਜ਼ਾ ਹੈ ਅਤੇ ਇਹ ਖੇਤੀਬਾੜੀ ਵਾਲੀ ਜ਼ਮੀਨ ਹੈ, ਜੋ ਕਿਸਾਨਾਂ ਨੂੰ ਕਾਸ਼ਤ ਕਰਨ ਲਈ ਪਟੇ ਤੇ ਦਿੱਤੀ ਜਾਂਦੀ ਹੈ। ਇਸ ਜ਼ਮੀਨ ਨੂੰ ਕੂੜਾ ਡੰਪ ਲਈ ਵਰਤਣ ਨਾਲ ਇੱਕ ਪਾਸੇ ਜਿੱਥੇ ਬਹੁਤ ਸਾਰੇ ਘਰ ਖੇਤੀਬਾੜੀ ਤੋਂ ਹੋਣ ਵਾਲੀ ਆਮਦਨ ਤੋਂ ਵਾਂਝੇ ਹੋ ਜਾਣਗੇ, ਉੱਥੇ ਦੂਜੇ ਪਾਸੇ ਇਸ ਜ਼ਮੀਨ ਦੇ ਨੇੜੇ ਰਿਹਾਇਸ਼ੀ ਇਲਾਕਾ ਹੈ ਅਤੇ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਅਜਿਹੀ ਸਥਿਤੀ ਵਿੱਚ ਕੂੜਾ ਡੰਪ ਕਰਨ ਨਾਲ ਪਰਿਵਾਰਾਂ ਦੀ ਸਿਹਤ ਤੇ ਮਾੜਾ ਪ੍ਰਭਾਵ ਪਵੇਗਾ। ਇਸ ਲਈ ਸਾਰਿਆਂ ਨੇ ਮਿਲ ਕੇ ਇਸ ਦਾ ਵਿਰੋਧ ਕੀਤਾ ਹੈ ਅਤੇ ਪ੍ਰਸ਼ਾਸਨ ਨੇ ਇਸ ਲਈ ਨਾ ਤਾਂ ਕੋਈ ਜ਼ੁਬਾਨੀ ਅਤੇ ਨਾ ਹੀ ਕੋਈ ਲਿਖਤੀ ਆਦੇਸ਼ ਦਿੱਤੇ ਹਨ। ਇਸ ਲਈ ਚੁੱਪਚਾਪ ਕੀਤੀ ਗਈ ਇਸ ਕਾਰਵਾਈ ਦਾ ਵਿਰੋਧ ਕੀਤਾ ਗਿਆ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚੇ ਮਾਲ ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਮੌਕੇ ਤੇ ਸਥਿਤੀ ਨੂੰ ਦੇਖਦੇ ਹੋਏ ਇਸ ਪ੍ਰਕਿਰਿਆ ਨੂੰ ਫਿਲਹਾਲ ਰੋਕ ਦਿੱਤਾ ਗਿਆ ਹੈ ਅਤੇ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ। ਕਪੂਰਥਲਾ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਦੀ ਵਿਸ਼ੇਸ਼ ਰਿਪੋਰਟ।
ਨਿਸ਼ਾਨਦੇਹੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ। ਨਿਸ਼ਾਨਦੇਹੀ ਨਹੀਂ ਹੋਣ ਦਿਆਂਗੇ। ਨਹੀਂ ਹੋਣ ਦਿਆਂਗੇ। ਕਪੂਰਥਲਾ ਤਹਿਸੀਲਦਾਰ ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਕਰਨ ਵਾਲਾ ਤਹਿਸੀਲਦਾਰ ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚੱਲੇਗੀ। ਨਹੀਂ ਚੱਲੇਗੀ, ਨਹੀਂ ਚੱਲੇਗੀ। ਤਹਿਸੀਲਦਾਰ ਕਪੂਰਥਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਹੈ, ਪਿੰਡ ਲੋਧੀਪੁਰ ਹੈ ਜੀ।
ਸਮੁੱਚਾ ਪਿੰਡ ਜਿਹੜਾ ਇਹ ਰੋਸ ਪ੍ਰਦਰਸ਼ਨ ਕਰ ਰਿਹਾ, ਕਿਸ ਮਕਸਦ ਲਈ ਰੋਸ ਪ੍ਰਦਰਸ਼ਨ ਕਰ ਰਿਹਾ ਜੀ?
ਇਹ ਕਪੂਰਥਲੇ ਸ਼ਹਿਰ ਦਾ ਸਾਰਾ ਕੂੜਾ ਇੱਥੇ ਨਾ ਇਕੱਠਾ ਕਰਕੇ ਤੇ ਇਸ ਪਿੰਡ ਦੀ ਜ਼ਮੀਨ ਦੇ ਉੱਤੇ ਸੁੱਟਣਾ ਚਾਹੁੰਦੇ ਆ। ਇਹਦੇ ਲਾਗੇ ਲਾਗੇ ਰਿਹਾਇਸ਼ ਆ ਸਾਰੀ।
ਹਾਂ ਹਾਂ।
ਉਹਦੇ ਕਾਰਨ ਫਿਰ ਸਾਰੀਆਂ ਬਿਮਾਰੀਆਂ ਲਾਗੇ ਲਾਗੇ ਖਿਲਰੂਗੀਆਂ ਤੇ ਸਾਰਿਆਂ ਦਾ ਰਹਿਣਾ ਔਖਾ ਹੋ ਜਾਏਗਾ।
ਠੀਕ ਹੈ ਜੀ।
ਇਸ ਕਰਕੇ ਸਾਰੇ ਪਿੰਡ ਦਾ ਸੰਘਰਸ਼ ਆ, ਇੱਕ ਥਾਂ ਤੇ ਧਰਨਾ ਲਾਇਆ ਵਾ ਕਿ ਨਹੀਂ ਹੋਣ ਦੇਣਾ।
ਮਤਲਬ ਪੰਚਾਇਤ ਵੱਲੋਂ ਕੋਈ ਇਸ ਮਕਸਦ ਲਈ ਮਤਾ ਪਾਇਆ ਗਿਆ?
ਨਹੀਂ, ਕੋਈ ਮਤਾ ਨਹੀਂ ਪਾਇਆ, ਕੋਈ ਕਿਸੇ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਇਸ 'ਚ।
ਸਮੁੱਚਾ ਪਿੰਡ ਇਸ ਚੀਜ਼ ਦਾ ਵਿਰੋਧ
ਕਰ ਰਿਹਾ ਜੀ, ਵਿਰੋਧ ਕਰ ਰਿਹਾ।
ਠੀਕ ਹੈ ਜੀ। ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ ਜੀ?
ਮਹਿੰਦਰ ਸਿੰਘ।
ਨਿਗਾਹ
ਪਿੰਡ ਅਲੋਦੀਪੁਰ। ਹਾਂਜੀ।
ਕਿਸ ਕਾਰਨ ਹੈ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਸ ਕਾਰਨ ਹੈ ਜੀ, ਇਹ ਸਰਕਾਰ ਜਿਹੜੀ ਆ, ਇਹ ਧੱਕਾਸ਼ਾਹੀ ਕਰ ਰਹੀ ਆ। ਨਿਸ਼ਾਨਦੇਹੀ ਵਾਸਤੇ ਬਿਨਾਂ ਮਤੇ ਪਾਏ, ਬਿਨਾਂ ਕਿਸੇ ਗੱਲ ਤੋਂ ਇਹਨਾਂ ਬੰਦੇ ਭੇਜੇ ਆ ਤੇ ਉਹ ਨਿਸ਼ਾਨਦੇਹੀ ਕਰਨ ਆਏ ਆ। ਪਿੰਡ ਨਹੀਂ ਉਹਨਾਂ ਨਾਲ ਸਹਿਮਤ ਇਸ ਚੀਜ਼ ਨਾਲ।
ਸਾਰਾ ਪਿੰਡ ਖਿਲਾਫ ਹੈ।
ਸਾਰਾ ਪਿੰਡ ਖਿਲਾਫ ਆ, ਇਸ ਕਰਕੇ ਅਸੀਂ ਇਹਦਾ ਬਹਿਸ਼ਕਾਰ ਕਰਦੇ ਹਾਂ।
ਪ੍ਰਸ਼ਾਸਨ ਕਿਸ ਮਕਸਦ ਲਈ ਨਿਸ਼ਾਨਦੇਹੀ ਕਰਨੀ ਚਾਹੁੰਦਾ?
ਇਹ ਕੂੜੇ ਵਾਸਤੇ, ਜਿਹੜਾ ਸ਼ਹਿਰ ਦਾ ਗੰਦਾ ਕੂੜਾ ਸੁੱਟਣ ਵਾਸਤੇ, ਇੱਥੇ ਬਿਮਾਰੀਆਂ ਦਾ ਘਰ, ਮੱਖੀਆਂ ਦਾ ਉਹ ਥਾਂ ਬਣ ਜਾਣਾ ਤੇ ਜੀਣਾ ਜਿਹੜਾ ਉਹ ਮੁਸ਼ਕਲ ਹੋ ਜਾਣਾ। ਇਸ ਕਰਕੇ ਜਨਤਾ ਇਹਨਾਂ ਦੇ ਖਿਲਾਫ।
ਇਸ ਜਗ੍ਹਾ ਦੇ ਲਾਗੇ ਲਾਗੇ
ਮੰਨ ਲਓ, ਤੁਹਾਡਾ ਕਹਿਣ ਦਾ ਭਾਵ ਆ ਵੀ ਸਮੁੱਚੇ ਸ਼ਹਿਰ ਦਾ ਜਿਹੜਾ ਕੂੜਾ ਕਰਕਟ ਆ ਤੁਹਾਡੇ ਪਿੰਡ ਦੇ ਵਿੱਚ, ਇੱਥੇ ਕੂੜਾ ਡੰਪ ਪ੍ਰਸ਼ਾਸਨ ਬਣਾਉਣਾ ਚਾਹੁੰਦਾ।
ਹਾਂਜੀ, ਪ੍ਰਸ਼ਾਸਨ ਬਣਾਉਣਾ ਚਾਹੁੰਦਾ, ਪਰ ਉਹ ਅਸੀਂ ਨਹੀਂ, ਇਹਦੇ ਖਿਲਾਫ ਆ, ਬਿਲਕੁਲ ਨਹੀਂ ਬਣਾਉਣ ਦਿਆਂਗੇ, ਚਾਹੇ ਕਿੱਥੋਂ ਤੱਕ ਵੀ ਸਾਨੂੰ ਜਾਣਾ ਪਵੇ।
ਠੀਕ ਹੈ ਜੀ। ਅੱਜ ਮੈਂ ਮੌਕੇ ਤੇ ਕੋਈ ਸਰਕਾਰੀ ਅਧਿਕਾਰੀ ਆਏ ਸੀਗੇ, ਉਹ ਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਨੂੰ?
ਹਾਂਜੀ, ਉਹ ਉਹਨਾਂ ਨੂੰ ਕਿਹਾ ਵੀ ਨਹੀਂ, ਅਸੀਂ ਨਹੀਂ ਬਣਨ ਦਿਆਂਗੇ। ਉਹ ਕਹਿੰਦੇ ਠੀਕ ਆ। ਉਹਨਾਂ ਨੂੰ ਤਹਿਸੀਲਦਾਰ ਸਾਹਿਬ ਨਾਲ ਗੱਲ ਕਰਾਤੀ, ਉਹਨਾਂ ਕਿਹਾ ਆ ਜਾਓ, ਚਲੇ ਗਏ ਆ। ਤੇ ਅਸੀਂ ਆਪਣਾ ਜਿਹੜਾ ਧਰਨਾ ਲਾਇਆ, ਸੰਘਰਸ਼ ਕੀਤਾ ਸੀ, ਉਹ ਸਾਡਾ ਕਾਮਯਾਬ ਆ। ਤੇ ਅਸੀਂ ਹੁਣ ਆਪੋ ਆਪਣੇ ਘਰਾਂ ਨੂੰ ਚੱਲੇ ਆ, ਉਹ ਵੀ ਚਲੇ ਗਏ ਆ। ਤੇ ਅੱਗੇ ਵਾਸਤੇ ਵੀ ਇਹ ਤੋਂ ਵੱਧ ਕਰਾਂਗੇ, ਘੱਟ ਨਹੀਂ।
ਮਤਲਬ ਤੁਹਾਡਾ ਸੰਘਰਸ਼ ਜਿਹੜਾ ਲਗਾਤਾਰ ਜਾਰੀ
ਉਹ ਲਗਾਤਾਰ ਜਾਰੀ ਰਹੂਗਾ ਤੇ ਇਹ ਤੋਂ ਵੱਧ ਤੋਂ ਵੱਧ ਅਸੀਂ ਸੰਘਰਸ਼ ਕਰਾਂਗੇ, ਇਹ ਨਹੀਂ ਬਣਨ ਦਿਆਂਗੇ, ਚਾਹੇ ਕਿੱਥੋਂ ਤੱਕ ਵੀ ਸਾਨੂੰ ਜਾਣਾ ਪਵੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ, ਮੈਂ ਸਤਨਾਮ ਸਿੰਘ, ਸਰਪੰਚ ਪਿੰਡ ਅਲੋਦੀਪੁਰ, ਬਲਾਕ ਕਪੂਰਥਲਾ ਤੋਂ ਬੋਲ ਰਿਹਾ ਜੀ।
ਅੱਜ ਤੁਹਾਡੀ ਸਮੁੱਚੀ ਪੰਚਾਇਤ ਵੱਲੋਂ ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਕਿਸ ਗੱਲ ਨੂੰ ਲੈ ਕੇ ਉਹਦਾ ਵਿਰੋਧ ਪ੍ਰਦਰਸ਼ਨ ਜਤਾਇਆ ਗਿਆ?
ਸਰ, ਜ਼ਿਲ੍ਹਾ ਪ੍ਰਸ਼ਾਸਨ ਤੇ ਮਿਊਨਿਸਪਲ ਕਮੇਟੀ ਕਪੂਰਥਲਾ ਵੱਲੋਂ ਸਾਡੇ ਪਿੰਡ ਦੀ ਪੰਚਾਇਤੀ ਜ਼ਮੀਨ ਵਿੱਚ ਕੂੜੇ ਦਾ ਡੰਪ ਬਣਾਇਆ ਜਾ ਰਿਹਾ ਸੀਗਾ, ਜਿਹਨੂੰ ਪਿੰਡ ਵਾਸੀਆਂ ਨੇ ਬਿਲਕੁਲ ਪ੍ਰਵਾਨ ਨਹੀਂ ਕੀਤਾ ਤੇ ਅਸੀਂ ਉਸ ਦਾ ਜਿਹੜਾ ਵਿਰੋਧ ਕੀਤਾ। ਸਾਡੀ ਜਿਹੜੀ ਪਿੰਡ ਦੀ ਜ਼ਮੀਨ ਆ, ਵਾਹੀਯੋਗ ਆ ਤੇ ਪਿੰਡ ਦੇ ਲੋਕ ਰੈਗੂਲਰ ਉਹਦਾ ਠੇਕਾ ਦੇ ਰਹੇ ਆ ਤੇ ਅਸੀਂ ਉਹ ਜਿਹੜੀ ਵਾਹੀਯੋਗ ਜ਼ਮੀਨ ਉਹ ਬਿਲਕੁਲ ਡੰਪ ਲਈ ਦੇਣ ਨੂੰ ਤਿਆਰ ਨਹੀਂ ਹੈਗੇ।
ਮਤਲਬ ਪ੍ਰਸ਼ਾਸਨ ਜਿਹੜਾ ਵਾ ਸ਼ਾਮਲਾਟ ਜ਼ਮੀਨ ਦੇ ਵਿੱਚ ਕੂੜਾ ਡੰਪ ਬਣਾਉਣਾ ਚਾਹੁੰਦਾ।
ਜੀ, ਜੀ।
ਤੇ ਮਤਲਬ ਕੀ ਤੁਹਾਡੇ ਪਿੰਡ ਨੂੰ ਕੀ ਉਹ ਤੋਂ ਸਮੱਸਿਆ ਆ ਸਕਦੀ ਹੈ?
ਸਾਡੇ ਪਿੰਡ ਨੂੰ ਨੇੜੇ ਮੱਖੀ, ਮੱਛਰ, ਗੰਦਗੀ ਫੈਲਣ ਦਾ ਡਰ ਹੈ ਤੇ ਬਿਮਾਰੀਆਂ ਫੈਲਣਗੀਆਂ ਤੇ ਬੱਚੇ ਬਿਮਾਰ ਹੋਣਗੇ, ਸਾਰੇ ਪਿੰਡ ਵਾਸੀ, ਤੇ ਜਿਹੜੀ ਸਮੱਸਿਆ ਦਾ ਕਾਰਨ ਬਣ ਸਕਦੀ ਹੈ।
ਮਤਲਬ ਤੁਹਾਡੀ ਜਿਹੜੀ ਉੱਥੇ ਆਬਾਦੀ ਹੈ ਜਿੱਥੇ ਪ੍ਰਸ਼ਾਸਨ ਬਣਾਉਣਾ ਚਾਹੁੰਦਾ?
ਜੀ, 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 ਆਬਾਦੀ ਹੈ ਸਰ, ਸਾਰੇ ਘਰ ਬਣੇ ਹੋਏ ਆ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਹੜੇ ਕਿਹੜੇ ਵਿਭਾਗ ਤੋਂ ਆਏ ਸੀਗੇ ਅਧਿਕਾਰੀ ਜਿਹੜੇ ਆਏ
ਸਰ, ਮਿਊਨਿਸਪਲ ਕਮੇਟੀ ਤੋਂ ਆਏ ਸੀ ਤੇ ਰੈਵਨਿਊ ਡਿਪਾਰਟਮੈਂਟ ਤੋਂ, ਤਹਿਸੀਲ ਵਿਭਾਗ ਤੋਂ ਆਏ ਸੀ ਬੰਦੇ।
ਜਦੋਂ ਤੁਹਾਡੇ ਵੱਲੋਂ ਵਿਰੋਧ ਕੀਤਾ ਗਿਆ, ਫਿਰ ਉਹਨਾਂ ਨੂੰ ਕੀ ਵਿਸ਼ਵਾਸ ਦਿਵਾਇਆ ਗਿਆ ਜੀ?
ਉਹਨਾਂ ਵੱਲੋਂ ਵਿਸ਼ਵਾਸ ਅਸੀਂ ਤੇ ਕਿਹਾ ਵੀ ਅਸੀਂ ਕੋਈ ਵੀ ਜ਼ਬਾਨੀ ਜਾਂ ਲਿਖਤੀ ਕੋਈ ਵੀ ਕਮਿਟਮੈਂਟ ਨਹੀਂ ਕੀਤੀ ਕਿਸੇ ਡਿਪਾਰਟਮੈਂਟ ਨਾਲ ਵੀ ਜ਼ਮੀਨ ਦੇਣ ਦੀ, ਤੇ ਜੇ ਤੁਹਾਡੇ ਕੋਲ ਕੋਈ ਸਾਡੇ ਵੱਲੋਂ ਲਿਖਤੀ ਬਿਆਨ ਦਿੱਤਾ ਹੋਇਆ ਤੇ ਸਾਨੂੰ ਦੱਸੋ, ਜੇ ਤੁਹਾਨੂੰ ਕੋਈ ਸਰਕਾਰ ਨੇ ਲਿਖਤੀ ਆਰਡਰ ਕੀਤੇ ਉਹ ਦਿਖਾ ਦਿਓ। ਤੇ ਉਹਨਾਂ ਕਿਹਾ ਸਾਡੇ ਕੋਲ ਕੋਈ ਵੀ ਲਿਖਤੀ ਨਹੀਂ ਹੈਗਾ, ਇਹ ਸਿਰਫ ਇੱਕ ਟ੍ਰਾਇਲ ਸੀਗਾ ਤੇ ਉਹ ਟ੍ਰਾਇਲ ਅਸੀਂ ਵਾਪਸ ਕਰ ਲਿਆ।
ਮਤਲਬ ਤੁਸੀਂ ਇਸੇ ਤਰ੍ਹਾਂ ਹੀ ਵਿਰੋਧ ਪ੍ਰਦਰਸ਼ਨ ਜਾਰੀ ਰੱਖੋਗੇ ਕਿ ਤੁਹਾਡੀ ਸਹਿਮਤੀ ਹੋ ਸਕਦੀ ਹੈ ਇਸ ਚੀਜ਼ ਨੂੰ ਲੈ ਕੇ?
ਸਰ, ਸਾਡੀ ਸਹਿਮਤੀ ਜਾਰੀ ਹੋਣ ਦਾ ਕੋਈ ਬਣਦਾ ਨਹੀਂ ਕਾਰਨ, ਕਿਉਂਕਿ ਰੈਗੂਲਰ ਪਟੇ ਹੋ ਰਿਹਾ ਪਿੰਡ ਦੀ ਜ਼ਮੀਨ ਵਿੱਚ ਤੇ ਖੇਤੀ ਹੋ ਰਹੀ ਹੈ। ਬਹੁਤੇ ਗਰੀਬ ਪਰਿਵਾਰ ਹੈ, ਕਿਸੇ ਕੋਲ 1 ਕਿੱਲਾ ਜ਼ਮੀਨ ਦਾ, ਅੱਧਾ ਕਿੱਲਾ, ਦੋ ਦੋ ਕਨਾਲ ਵਾਲੇ ਵੀ ਪਰਿਵਾਰ ਹੈਗੇ, ਜਿਹੜੇ ਉੱਥੇ ਆਪਣੀ ਖੇਤੀਬਾੜੀ ਕਰਕੇ ਪਰਿਵਾਰ ਪਾਲਦੇ ਪਏ।
ਕਿੰਨੇ ਏਕੜ ਦੀ ਪ੍ਰਸ਼ਾਸਨ ਮੰਗ ਕਰ ਰਿਹਾ ਸੀਗਾ?
ਪ੍ਰਸ਼ਾਸਨ ਲਗਭਗ 10 ਤੋਂ 15 ਖੇਤ ਡੰਪਿੰਗ ਵਾਸਤੇ ਚਾਹੀਦੇ ਆ ਸਰ।
ਤੁਹਾਡੀ ਜਿਹੜੀ ਸਮੁੱਚੀ ਜ਼ਮੀਨ ਹੈ ਵਾਹੀਯੋਗ ਆ?
ਵਾਹੀਯੋਗ ਹੈ ਸਰ।
ਇਸ ਗੱਲ ਨੂੰ ਲੈ ਕੇ ਤੁਹਾਡੇ ਵੱਲੋਂ ਇਸ ਚੀਜ਼ ਨੂੰ ਇਗਨੋਰ ਕੀਤਾ ਗਿਆ?
ਹਾਂਜੀ, ਪਿੰਡ ਵਾਸੀ ਬਿਲਕੁਲ ਨਹੀਂ ਚਾਹੁੰਦੇ ਤੇ ਮੈਨੂੰ ਵੀ ਪਿੰਡ ਦੇ ਨਾਲ ਸਹਿਯੋਗ ਕਰਨਾ ਪੈਣਾ। ਮੈਂ ਪਿੰਡ ਦਾ ਹੀ ਸਰਪੰਚ ਹਾਂ, ਪਿੰਡ ਵਾਸੀਆਂ ਨੇ ਮੈਨੂੰ ਬਣਾਇਆ।
ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ ਤੁਸੀਂ?
ਪੰਜਾਬ ਸਰਕਾਰ ਤੋਂ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਵੀ ਇਹ ਮੇਰੇ ਪਿੰਡ ਦੀ ਸ਼ਾਮਲਾਟ ਜ਼ਮੀਨ ਵਿੱਚ ਬਿਲਕੁਲ ਕੂੜੇ ਦਾ ਡੰਪ ਨਾ ਬਣਾਇਆ ਜਾਵੇ।
ਔਰ ਕਿਹੜੀ ਡਿਪਾਰਟਮੈਂਟ ਤੋਂ ਤੁਸੀਂ?
ਮੈਂ ਸਰ ਸਰਬਜੀਤ ਸਿੰਘ, ਖੇਤਰ ਕਾਨੂੰਗੋ, ਹਲਕਾ ਖਾਲੂ, ਤੇ ਮੈਨੂੰ ਤਹਿਸੀਲਦਾਰ ਸਾਹਿਬ ਵੱਲੋਂ ਹੁਕਮ ਹੋਇਆ ਸੀ ਵੀ ਇਹਨਾਂ ਨੰਬਰ ਖਤਰਾ ਦੀ ਨਿਸ਼ਾਨਦੇਹੀ ਕਰਨੀ ਹੈ।
ਇਹ ਕਿਹੜੇ ਪਿੰਡ 'ਚ ਹੈ ਜੀ?
ਇਹ ਅਲੋਦੀਪੁਰ ਤੋਂ, ਅਲੋਦੀਪੁਰ।
ਇਹ ਕਿਸ ਮਕਸਦ ਨੂੰ ਲੈ ਕੇ ਇਹਦੀ ਨਿਸ਼ਾਨਦੇਹੀ ਹੋਣੀ ਸੀਗੀ?
ਟ੍ਰੀਟਮੈਂਟ ਪਲਾਂਟ ਲਾਉਣਾ ਕੋਈ ਸੀਵਰੇਜ ਟ੍ਰੀਟਮੈਂਟ ਪਲਾਂਟ।
ਓਕੇ ਜੀ।
ਪਰ ਉਹ ਪਿੰਡ ਵਾਲਿਆਂ ਨੇ ਉਹਦਾ ਵਿਰੋਧ ਕੀਤਾ, ਇਸ ਕਰਕੇ ਕੰਮ ਕਰੀ।
ਮਤਲਬ ਠੀਕ ਹੈ ਜੀ, ਪੰਚਾਇਤ ਨੇ ਕੋਈ ਸਹਿਮਤੀ ਨਹੀਂ ਦਰਸਾਈ?
ਨਹੀਂ ਸਰ, ਇਸ ਸੰਬੰਧੀ ਅਸੀਂ ਉੱਚ ਅਧਿਕਾਰੀ ਨੂੰ ਇਨਫਾਰਮ ਕਰਤਾ।
ਠੀਕ ਹੈ ਜੀ।